ਅੱਜ ਤੇ ਸਮੈਲ ਹੀ ਬੜੀ ਵਧੀਆ ਆਉਂਦੀ ਰਸੋਈ ਚੋਂ, ਪਤਾ ਨਹੀਂ ਮੰਮਾ ਕੀ ਬਣਾਉਣ ਡਏ ਆ। ਹਾਂਜੀ ਮੰਮਾ ਜੀ, ਕੀ ਬਣਾਉਣ ਡਏ ਜੇ ਅੱਜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੇ ਠੀਕ ਆ, ਆ ਗਈ ਮੈਗੀ। ਬੱਲੇ, ਮੈਗੀ ਬਣਦੀ ਅੱਜ?
ਹਾਂ, ਮੈਗੀ। ਉਹ ਨਾ ਅਨੂ ਆਈ ਸੀ ਸਕੂਲ ਤੋਂ।
ਹਾਂ।
ਤੇ ਉਹ ਸਵੇਰੇ ਵੀ ਤੇਰੇ ਸਾਹਮਣੇ ਕਹਿੰਦੀ ਗਈ ਸੀਗੀ।
ਨਹੀਂ, ਅਨੂ ਆਈ, ਮੈਂ ਨਹੀਂ ਆਇਆ।
ਤੂੰ ਤੇ ਆਇਆ ਸੀ।
ਉਹ ਕੱਲੀ ਆਈ ਦੱਸ।
ਨਹੀਂ, ਆਇਆ ਤੇ ਤੂੰ ਹੀ ਆ ਪੁੱਤ।
ਹਾਂਜੀ।
ਪਰ ਤੂੰ ਪਹਿਲਾਂ ਹੀ ਖਾਣਾ ਤਿਆਰ ਸੀ ਤੇਰਾ ਤੇ ਤੂੰ
ਮੈਂ ਖਾ ਲਿਆ ਵਾ, ਮੈਂ ਖਾ ਲਿਆ।
ਆਪਣੀ ਪਸੰਦ ਖਾਧੀ, ਉਹਨੇ ਆਪਣੀ ਪਸੰਦ ਖਾਣੀ।
ਆਹੋ, ਚਲੋ ਇੱਧਰ ਚਾਹ ਵੀ ਬਣ ਗਈ, ਨਾਲ ਚਾਹ। ਤੇ ਉਹਨੂੰ ਫੜਾਓ ਫਿਰ ਰੋਟੀ।
ਮੈਗੀ ਅੱਗੇ ਤੂੰ ਵੀ ਖਾਧੀ ਆ। ਤੂੰ ਜਰਾ ਕੁ ਤੜਕਾ ਕਰਦਾ ਆਪ ਲਾ ਕੇ ਪਸੰਦ।
ਆਹੋ, ਮੈਨੂੰ ਇਹਦਾ ਫਿੱਕੀ ਪਸੰਦ ਨਹੀਂ ਲੱਗਦੀ, ਮੈਂ ਗੰਢਾ ਗੁੰਡਾ ਪਾਉਣਾ ਹੁੰਦਾ ਵਿੱਚ।
ਹਾਂ, ਅਨੂ ਨੇ ਖਾਣੀ ਹੁੰਦੀ ਆ ਲਾਈਟ ਜਿਹੀ।
ਹਾਂ, ਚਲੋ।
ਤੇ ਇਹ ਕਰਕੇ ਫਿਰ ਮੈਂ ਅਨੂ ਲਈ ਬਣਾ ਲਈ।
ਹਾਂ, ਉਹ ਮੰਗਣ ਡਈ ਰੋਟੀ, ਫਿਰ ਜਲਦੀ ਉਹਨੂੰ ਦਓ ਨਾ।
ਹਾਂ, ਆ ਦੇਣ ਲੱਗੀ ਉਹਨੂੰ ਰੋਟੀ ਮੈਂ। ਚੱਲ।
ਹਾਂ, ਤੇ ਪਾਪਾ ਕਾਂਡੇ ਆ?
ਪਾਪਾ ਤਾਂ ਨਹੀਂ ਮੈਨੂੰ ਪਤਾ ਕਿੱਥੇ ਆ।
ਆਹੋ, ਚਾਹ ਪੀਣੀ ਆ, ਚਾਹ ਧਰ ਲਓ ਦੀ ਚਾਹ ਬਸ ਆਹ ਉਬਲਣ ਡੈ ਪਈ ਆ।
ਪਾਪਾ ਤੇਰੇ ਚਾਹ ਹੀ ਕਹਿ ਕੇ ਗਏ ਸੀ ਮੈਨੂੰ।
ਹਾਂ।
ਤੇ ਮੈਂ ਬਣਾਉਣੀ ਆ। ਜਾ ਵੇਖ ਭਲਾ ਪਾਪਾ।
ਬਾਹਰ ਵੇਖਦਾ ਮੈਂ ਇੱਕ ਮਿੰਟ।
ਹਾਂ, ਵੇਖ।
ਹਾਂ, ਵੇਖਦੇ ਕੀ ਕਰਨ ਡੇ ਆ। ਹਾਂਜੀ ਪਾਪਾ, ਕੀ ਕਰਨ ਡੇ ਜੇ? ਤੁਸੀਂ ਤੇ ਫੋਨ ਤੇ ਲੱਗੇ ਜੇ।
ਉਦਾਂ ਵੇਖਣ ਡਿਆ ਸਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕੈਮਰਾ ਔਨ ਵਾ ਕਿ।
ਨਹੀਂ, ਉਦਾਂ ਮੈਂ ਫੋਨ ਚਲਾਉਣ ਡਿਆ ਸੀ, ਵੇਖਣ ਡਿਆ ਸੀ ਅੱਜ ਤਾਜ਼ਾ ਖਬਰ।
ਉਹ ਬੜੀ ਚੁੱਪ ਚੁੱਪ ਜਿਹੀ ਬੈਠੀ ਲਾਗੇ।
ਉਹ ਭਰਾਵਾ, ਏਦਾਂ ਗੁੱਸੇ ਗੁੱਸੇ ਤੇ ਪਤਾ ਹੋ ਜਾਂਦੀ ਆ।
ਉਹ ਮੈਨੂੰ ਪਤਾ ਕਾਹਤੋਂ ਗੁੱਸੇ ਹੋਈ ਹੋਣੀ ਆ, ਵੀ ਮੈਨੂੰ ਪਾਪਾ ਫੋਨ ਲੈ ਕੇ ਬੈਠੇ, ਮੈਂ ਸਕੂਲੋਂ ਆਈ, ਮੈਂ ਫੋਨ ਫੜਨਾ ਸੀ।
ਨਾਲੇ ਉਹ ਭੁੱਖ ਲੱਗੀ ਅਸਲੀ ਨੂੰ ਵਿਚਾਰੀ ਨੂੰ ਨਾ।
ਆਹੋ, ਭੁੱਖ।
ਬਣੀ ਮੈਗੀ ਉਹਦੀ ਕਿ ਨਹੀਂ?
ਹੈਂ?
ਮੈਗੀ ਬਣ ਗਈ ਹੋਣੀ ਆ। ਮੰਮਾ, ਬਣ ਗਈ, ਲਿਆਓ।
ਹਾਂ, ਮੈਗੀ।
ਉਹ ਮੈਨੂੰ ਫਿਰ ਮੈਗੀ ਵਿਚਾਰੀ ਭੁੱਖ ਲੱਗੀ ਹੋਈ ਸੀ।
ਲੈ ਆ ਗਈ, ਉਹਦੀ ਰੋਟੀ ਆ ਗਈ।
ਆ ਲੈ ਮੈਗੀ।
ਇੱਥੇ ਰੱਖ ਪੁੱਤ, ਇੱਥੇ ਰੱਖ।
ਇੱਥੇ ਰੱਖ ਪੁੱਤ ਟੇਬਲ।
ਚਾਹ ਬਣ ਗਈ ਆ?
ਹਾਂ, ਚਾਹ ਬਣ ਗਈ, ਤੁਸੀਂ ਚਾਹ ਲੈ ਲਓ। ਕਰਨ, ਤੂੰ ਚਾਹ?
ਮੈਨੂੰ ਵੀ ਦੇ ਦਿਓ ਕਿ ਨਹੀਂ? ਉਹ ਤੇ ਚਾਹ ਪੀਂਦੀ ਨਹੀਂ ਸਾਡੀਆਂ ਨੂੰ।
ਉਹ ਨਹੀਂ ਪੀਂਦੀ ਚਾਹ।
ਉਹ ਨਹੀਂ ਪੀਂਦੀ। ਖੋਲੋ ਅੰਮਾ, ਕੀ ਆ?
ਬੂੰਦੀ ਆ।
ਡੱਬੇ 'ਚ ਬੂੰਦੀ ਆ, ਮੈਂ ਕਿਹਾ ਦੁਪਹਿਰੇ ਖਾ ਲੈਣੀ ਆ ਮਸਾਂ ਨਾਲ ਸਵੇਰੇ ਸਵੇਰੇ।
ਵੇਖਿਆ ਉਹ ਵੇ ਅੰਮਾ, ਕਿੱਦਾਂ ਕਿੱਡੀ ਛੇਤੀ ਭੱਜ ਗਈ ਨਾ।
ਚੱਲ ਜਾ।
ਭਲਾ ਭੱਜੀ ਗਿਆ ਉਹ, ਮੈਨੂੰ ਪਤਾ ਹੀ ਆ। ਉਹ ਮੈਨੂੰ ਬਾਹਰ ਕੱਸਣ ਡਿਆ ਵੀ, ਵੇਖ ਲਾ ਵੀ ਉਹਨੂੰ ਪਤਾ ਵਾ ਵੀ ਹੁਣ ਸਾਰੇ ਖਾਣ ਬੈਠੇ ਆ ਤੇ ਮੈਨੂੰ ਕਿਸੇ ਨੂੰ ਮੈਗੀ ਨਾ ਦੇਣੀ ਪਵੇ। ਬੜੀ ਹੈਗੀ ਆ ਵੀ ਮੈਂ ਕਰਨ ਨੇ ਮੰਗ ਲਈ ਤੇ ਮੇਰੇ ਕੋ ਮੈਨੂੰ ਦੇਣੀ ਪੈਣੀ ਆ।
ਕਿਸੇ ਨੇ ਨਹੀਂ ਉਹਦੇ ਕੋਲ ਮੈਗੀ ਮੰਗਣੀ, ਮੈਗੀ ਤੂੰ ਹੀ ਮੰਗਣੀ ਆ।
ਚੱਲ ਫੇਰ ਕੀ ਆ?
ਤੇਰੇ ਤੋਂ ਡਰਦੀ ਆ ਉਹ।
ਆਹੋ।
ਚਾਹ ਨਹੀਂ ਪੀਣੀ?
ਕਿੰਨੇ?
ਤੂੰ।
ਗਾੜੀ ਰੱਖੀ, ਪੀਣ ਨੂੰ ਰੱਖੀ, ਮੈਂ ਕਿਹੜੀ ਵੇਖਣ ਨੂੰ ਰੱਖੀ, ਦੱਸੋ।
ਚੱਲ ਠੀਕ ਆ, ਨਹੀਂ ਵੇਖਣ ਨੂੰ ਤੇ ਨਹੀਂ ਰੱਖੀ।
ਆਹੋ, ਚੱਲ ਲਿਆਓ ਫਿਰ ਮੈਂ ਵੀ ਪੀਵਾਂ।
ਹਾਂ, ਪੀ ਲਾ।
ਬੂੰਦੀ ਵੀ ਉਰਾਂ ਕਰੋ, ਮਾਸਾ ਕੁ ਖਾ ਲਾਂ ਮੈਂ।
ਖਾ ਲਾ, ਖਾ ਲਾ, ਕੋਈ ਚੱਕਰ ਨਹੀਂ।
ਮੈਂ ਕਿਹਾ, ਮੈਂ ਕਹਿਣਾ ਵਾ ਵੀ ਸਾਰੇ ਜਾਣੇ ਸਾਨੂੰ ਕਮੈਂਟਾਂ 'ਚ ਬੜਾ ਪੁੱਛਦੇ ਆ ਵੀ ਪ੍ਰੀਤ ਆਂਟੀ ਹੁਣੀ ਤੇ ਗੌਰਵ ਹੁਣੀ ਤੁਹਾਡੇ ਕੀ ਲੱਗਦੇ ਆ, ਤੇ ਮੈਂ ਕਿਹਾ ਅੱਜ ਦੱਸ ਦੋ ਸਾਰਿਆਂ ਨੂੰ।
ਦੱਸਣਾ ਕੀ ਆ ਪੁੱਤ, ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਉਹਨਾਂ ਨਾਲ ਵੀਡੀਓ 'ਚ ਕੰਮ ਕਰਦੇ ਆ। ਤੇ ਗੱਲ ਕਾਹਦੀ ਵੀ ਜੇ ਉਹ ਨਾ ਸਾਨੂੰ ਮਿਲਣ ਆਉਣ ਤੇ ਸਾਡਾ ਨਹੀਂ ਦਿਨ ਲੰਘਦਾ, ਤੇ ਜੇ ਅਸੀਂ ਨਾ ਜਾਈਏ ਤੇ ਸਾਡਾ ਨਹੀਂ ਟਾਈਮ ਪਾਸ ਹੁੰਦਾ। ਚੱਲ ਆ ਜਾਂਦੇ ਅਸੀਂ।
ਆਹੋ, ਉਹ ਤੇ ਹਾਂ, ਆਏ ਰਹਿੰਦੇ ਆ, ਜਾਂ ਆਪਾਂ ਚੱਲ ਜਾਂਦੇ ਉਹਨਾਂ ਘਰ, ਜਾਂ ਉਹ ਇੱਧਰ ਆ ਜਾਂਦੇ ਆ।
ਸਾਰੀ ਟੀਮ ਇਕੱਠੀ ਜੋ ਆ ਵੀ ਇਕੱਠੇ ਕੰਮ ਕਰਦੇ ਆ।
ਹਾਂ, ਹਾਂ।
ਤੇ ਉਹਨਾਂ ਨਾਲ ਪਿਆਰ ਬਹੁਤ ਜ਼ਿਆਦਾ ਬਣਿਆ ਸਾਡਾ। ਤੇ ਏਦਾਂ ਹੀ ਬਣਿਆ ਰਹੂਗਾ।
ਤੇ ਇਹ ਆ ਵੀ ਚਲੋ ਬਾਕੀ ਅਸੀਂ ਹੋਰ ਵੀ ਛੋਟੇ ਛੋਟੇ ਵਲੌਗ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ ਤੇ ਸਾਨੂੰ ਇਹ ਆ ਵੀ ਤੁਸੀਂ ਸਾਡੀ ਹੌਸਲਾ ਵਧਾਈ ਜ਼ਰੂਰ ਹੀ ਕਰਿਆ ਕਰੋ।
ਆਹੋ, ਨਹੀਂ ਕਰਦੇ ਆ, ਕਮੈਂਟ ਬਹੁਤ ਕਰਦੇ ਸਾਰੇ ਜਣੇ।
ਲਾਈਕ, ਕਮੈਂਟਾਂ ਰਾਹੀਂ, ਲਾਈਕਾਂ ਰਾਹੀਂ। ਸਾਨੂੰ ਇਹ ਆ ਵੀ ਜੇ ਤੁਸੀਂ ਸਾਡੀ ਹੌਸਲਾ ਵਧਾਈ ਕਰੋਗੇ, ਇਹ ਨਹੀਂ ਨਿਰਾ ਵੀ ਸਾਨੂੰ ਕਮੈਂਟ ਵਧੀਆ ਵਧੀਆ ਕਰੋ, ਜਿੱਥੇ ਅਸੀਂ ਗਲਤ ਵਾਂ ਨਾ, ਸਾਨੂੰ ਉਹ ਵੀ ਦੱਸੋ।
ਨਹੀਂ ਕਰਦੇ ਆ, ਕਈ ਗਲਤੀਆਂ ਵੀ ਸਾਡੀਆਂ ਦੱਸਦੇ ਆ ਵੀ ਚੰਗਾ ਲੱਗਦਾ ਵੀ ਸਾਡੀ ਕਿਸੇ ਨੇ ਗਲਤੀ ਕੱਢੀ ਆ।
ਹਾਂ, ਇਹ ਨਹੀਂ ਅਸੀਂ ਮਾਈਂਡ ਨਹੀਂ ਕਰਦੇ, ਜਦੋਂ ਤੁਸੀਂ ਸਾਡੀ ਗਲਤੀ ਕੱਢਦੇ ਹੀ ਹੋ ਨਾ, ਸਾਨੂੰ ਵਧੀਆ ਲੱਗਦਾ ਵਾ ਵੀ ਅਸੀਂ ਤੁਹਾਡੇ ਅੱਗੇ ਹੋਰ ਬੈਟਰ ਕਰੀਏ।
ਹਾਂ ਹਾਂ, ਮੈਂ ਸਗੋਂ ਰਿਪਲਾਈ ਕਰਦਾ ਨਾ ਵੀ ਸਾਨੂੰ ਏਦਾਂ ਦੱਸਿਆ ਕਰੋ ਕਮੈਂਟਾਂ ਨੂੰ।
ਅਸੀਂ ਸਿੱਖਣ ਡਏ ਅਜੇ, ਤੇ ਜਦੋਂ ਬੰਦਾ ਸਿੱਖਦਾ ਨਾ, ਉਹ ਕੋਲ ਬੜੀਆਂ ਗਲਤੀਆਂ ਹੋ ਜਾਂਦੀਆਂ ਵਾ। ਤੇ ਜਦੋਂ ਸਾਹਮਣੇ ਦੇਖਣ ਵਾਲੇ ਹੁੰਦੇ ਨਾ, ਉਹ ਗਲਤੀਆਂ ਕੱਢ ਸਕਦੇ ਆ। ਜਿਹੜਾ ਬੰਦਾ ਡਿਆ ਹੁੰਦਾ ਨਾ ਸਟੇਜ ਤੇ ਪਰਫਾਰਮੈਂਸ ਕਰਨ ਡਿਆ ਹੁੰਦਾ, ਉਹਨੂੰ ਕੁੱਖ ਨਹੀਂ ਪਤਾ ਹੁੰਦਾ ਵੀ ਮੈਂ ਕੀ ਕਰਨ ਡਿਆ ਵਾਂ।
ਹਾਂ, ਸਾਨੂੰ ਬਿਲਕੁਲ।
ਇਹ ਕਰਕੇ ਜਿਹੜੇ ਸਰੋਤੇ ਹੁੰਦੇ ਨਾ, ਉਹਨਾਂ ਨੂੰ ਸਾਰਾ ਪਤਾ ਹੁੰਦਾ ਇੱਥੋਂ ਬੰਦਾ ਗਲਤ ਆ, ਇੱਥੋਂ ਸਹੀ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਵਧੀਆ ਲੱਗਦੇ ਆ ਜਾਂ ਮਾੜੇ ਲੱਗਦੇ ਆ। ਸਾਰਾ ਲਿਖਿਆ ਕਰੋ, ਕਮੈਂਟ ਕਰ ਦੱਸਿਆ ਕਰੋ ਸਾਨੂੰ।
ਹਾਂ, ਸਾਨੂੰ ਵਧੀਆ ਵਧੀਆ ਤੁਸੀਂ ਲਾਈਕ, ਕਮੈਂਟ ਵਧੀਆ ਵੀ, ਚਲੋ ਜਿੱਥੇ ਅਸੀਂ ਗਲਤ ਵਾਂ, ਪਹਿਲਾਂ ਵੀ ਇਹ ਗੱਲ ਹੋ ਚੁੱਕੀ ਵੀ ਸਾਨੂੰ ਕਮੈਂਟ ਕਰਿਆ, ਇਹਦੇ ਨਾਲ ਸਾਨੂੰ ਕੀ ਹੁੰਦਾ, ਸਾਡੀ ਹੌਸਲਾ ਵਧਾਈ ਹੁੰਦੀ ਆ।
ਬੜੀ ਐਕਸਾਈਟਮੈਂਟ ਜਿਹੀ ਹੁੰਦੀ ਆ।
ਹਾਂ, ਅਸੀਂ ਕੰਮ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਆ।
ਆਹੋ, ਸਾਨੂੰ ਵੀ ਸਕੂਲੇ ਇਹੋ ਹੀ ਦੱਸਦੇ ਆ ਵੀ ਡਿੱਗ ਡਿੱਗ ਕੇ ਹੀ ਤੁਰੀਦਾ, ਫਿਰ ਤਾਂ ਚੜ੍ਹੀਦਾ ਵਾ।
ਅਜੇ ਸਾਡਾ ਨਿਊ ਚੈਨਲ ਵਾ, ਅਜੇ ਸਾਨੂੰ ਕੁਛ ਬਹੁਤੀ ਨੌਲੇਜ ਨਹੀਂ ਹੈਗੀ।
ਅਜੇ ਤੇ ਬੜਾ ਕੁਛ ਸਿੱਖਣਾ ਵਾ।
ਬਾਕੀ ਤੁਸੀਂ ਸਾਡੇ ਗੁਰੂ ਹੀ ਹੋ, ਤੁਸੀਂ ਸਾਨੂੰ ਸਿਖਾਲਣਾ ਵਾ। ਜੋ ਤੁਸੀਂ ਕਹੋਗੇ, ਅਸੀਂ ਜਿੱਦਾਂ ਹੀ ਤੋਰੋਗੇ, ਅਸੀਂ ਉਦਾਂ ਹੀ ਤੁਰਨਾ ਵਾ। ਜਿਹੜੀ ਆਡੀਅੰਸ ਹੁੰਦੀ ਆ ਨਾ, ਉਹੋ ਹੀ ਮੇਨ ਗੁਰੂ ਹੁੰਦੀ ਆ। ਕੱਲਾ ਬੰਦਾ ਤੇ ਕੁਛ ਵੀ ਨਹੀਂ ਹੁੰਦਾ। ਬਾਕੀ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਸਾਡੇ ਵਲੌਗਾਂ ਨੂੰ ਬਹੁਤ ਪਿਆਰ ਦਿੱਤਾ ਤੇ ਏਦਾਂ ਹੀ ਅਗਾੜੀ ਵੀ ਪਿਆਰ ਦਿੰਦੇ ਰਹੋ। ਬਹੁਤ ਬਹੁਤ thank you, ਧੰਨਵਾਦ ਤੁਹਾਡਾ ਜੀ। ਸਤਿ ਸ਼੍ਰੀ ਅਕਾਲ ਜੀ।
Thank you, ਧੰਨਵਾਦ ਜੀ।